ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੋਂਡ ਬਾਣੀ ਭਗਤ ਕਬੀਰ ਜੀ ਕੀ। ਨਾ ਇਹੋ ਮਾਣਸ ਨਾ ਇਹੋ ਦੇਉ, ਨਾ ਇਹ ਜਤੀ ਕਹਾਵੇ ਸੇਉ। ਨਾ ਇਹੋ ਜੋਗੀ ਨਾ ਅਵਧੂਤਾ, ਨਾ ਇਸ ਮਾਏ ਨ ਕਾਹੂ ਪੂਤਾ। ਇਹਾਂ ਮੰਦਰ ਮੈਂ ਕੌਣ ਬਸਾਈ, ਤਾ ਕਾ ਅੰਤ ਨ ਕੋਊ ਪਾਈ। ਰਹਾਉ। ਨਾ ਇਹੋ ਗਿਰੀ ਨਾ ਉਦਾਸੀ, ਨਾ ਇਹੋ ਰਾਜ ਨਾ ਭੀਖ ਮੰਗਾਸੀ। ਨਾ ਇਸ ਪਿੰਡ ਨਾ ਰਕਤ ਰਾਤੀ, ਨਾ ਇਹੋ ਬ੍ਰਾਹਮਣ ਨਾ ਇਹ ਖਾਤੀ। ਨਾ ਇਹੋ ਤਪਾ ਕਹਾਵੇ ਸੇਖ, ਨਾ ਇਹੋ ਜੀਵੇ ਨਾ ਮਰਤਾ ਦੇਖ। ਇਸ ਮਰਤੇ ਕੋ ਜੇ ਕੋ ਰੋਵੇ, ਜੋ ਰੋਵੇ ਸੋਈ ਪਤ ਖੋਵੇ। ਗੁਰ ਪ੍ਰਸਾਦ ਮੈਂ ਡਗਰੋ ਪਾਇਆ, ਜੀਵਨ ਮਰਨ ਦੋਊ ਮਿਟਾਇਆ। ਕਉ ਕਬੀਰ ਇਹ ਰਾਮ ਕੀ ਅੰਸ, ਜਸ ਕਾਗਦ ਪਰ ਮਿਟੇ ਨਾ ਮੰਸ। ਕੀ ਸਮਝਾਉਂਦੇ ਆ ਭਗਤ ਜੀ? ਚੁਰਾਸੀ ਲੱਖ ਦਾ ਗੇੜਾ ਕੱਢ ਕੇ ਚੇਤਨਾ ਸਰੀਰ ਬਦਲਦੀ ਮਨੁੱਖਾ ਦੇਹੀ ਤੱਕ ਉੱਪੜੀ ਹੈ। ਹਰ ਇੱਕ ਜੂਨੀ 'ਚ ਨਵੇਂ ਨਵੇਂ ਨਾਂ ਇਹਨੂੰ ਮਿਲਦੇ ਨੇ, ਸਰੀਰਾਂ ਦੇ ਨਾਂ ਮਿਲਦੇ ਨੇ। ਅਸੀਂ ਉਹੀ ਇੱਕ ਦੂਏ ਦੇ ਨਾਂ ਸਰੀਰ ਕਰਕੇ ਜਾਣਦੇ ਹਾਂ, ਅੰਤਰਾਤਮਾ ਨੂੰ ਨਹੀਂ ਜਾਣਦੇ। ਚੇਤਨਾ ਨੂੰ ਸਾਡੀ ਬੁੱਧੀ ਟੱਚ ਨਹੀਂ ਕਰ ਸਕਦੀ, ਨਾ ਸਾਨੂੰ ਇਹਦਾ ਗਿਆਨ ਆ, ਨਾ ਲੈਣਾ ਚਾਹੁੰਦੇ ਹਾਂ ਅਸੀਂ। ਬਾਣੀ ਉਹੀ ਤਾਂ ਗਿਆਨ ਕਰਾਉਂਦੀ ਹੈ ਭਾਈ। ਨਾ ਇਹੋ ਮਾਨਸ ਨਾ ਇਹੋ ਦਿਓ, ਮਾਨਸ ਸਰੀਰ ਹੈ ਇਹ। ਜੇ ਫਿਰ ਇਹ ਮਾਨਸ ਆ ਤਾਂ ਫਿਰ ਪਿਛਲੀ ਜੂਨੀਆਂ ਦੇ ਫਿਰ ਕਿਵੇਂ ਨਾਂ ਰੱਖਾਂਗੇ ਆਪਾਂ? ਸਰੀਰ ਕਰਕੇ ਇਹਨੂੰ ਮਾਨਸ ਕਹਿੰਦੇ ਆ। ਨਾ ਇਹ ਦਿਓ ਨਾ ਕਿਸੇ ਨੂੰ ਦੇ ਸਕਦਾ ਹੈ। ਨਾ ਇਹ ਜਤੀ ਕਹਾਵੇ ਸਿਓ, ਨਾ ਇਹ ਜਤੀ ਹੈ, ਸਰੀਰ ਕਰਕੇ ਹੈ, ਆਤਮਾ ਕਰਕੇ ਨਹੀਂ ਹੈ। ਨਾ ਇਹ ਸਰੇਵੜੇ ਹੈ, ਜੈਨੀ ਹੈ, ਉਹ ਸਰੀਰ ਕਰਕੇ ਭੇਖ ਬਣ ਜਾਂਦੇ, ਅਸੀਂ ਉਹਨਾਂ ਦਾ ਨਾਂ ਰੱਖ ਲੈਂਦੇ ਹਾਂ। ਨਾ ਇਹ ਜੋਗੀ ਨਾ ਅਵਧੂਤਾ, ਨਾ ਇਹ ਸਮਾਏ ਨਾ ਕੋ ਪੂਤਾ। ਆਤਮਾ ਦਾ ਕਿਹੜਾ ਮਾਂ ਪਿਓ ਹੈ ਭਾਈ? ਇਹ ਮਾਂ ਪਿਓ ਤਾਂ ਸਰੀਰ ਦੇ ਨੇ। ਨਾ ਇਹ ਜੋਗੀ ਹੈ, ਜੋਗੀ ਹੁੰਦਾ ਮਿਲਾਪ ਕਰਾਉਣ ਵਾਲਾ। ਨਾ ਇਸ ਮਾਏ ਨਾ ਕਾਹੂ ਪੂਤਾ। ਇਸ ਇਹਾਂ ਮੰਦਰ ਮੈਂ ਕੌਣ ਵਸਾਈ, ਇਹ ਮੰਦਰ ਦੇ ਵਿੱਚ ਕੌਣ ਵਸਦਾ? ਉਹ ਅੰਦਰ ਹੈ। ਤਾਂ ਕਾ ਅੰਤ ਨਾ ਕੋਊ ਪਾਈ, ਉਹਨੂੰ ਕਿਸੇ ਨੇ ਜਾਣਿਆ ਨਹੀਂ। ਬਾਹਰਲੇ ਸਰੀਰਾਂ ਨਾਲ ਜੁੜੇ ਕਰਕੇ ਆਪਾਂ ਸਰੀਰ ਦੇ ਜਿਹੜੇ ਜਾਤ ਪਾਤ ਉਹ ਸਾਰੀ ਹੋ ਗਈ ਆਪਣੀ, ਉਹਦੇ 'ਚ ਆਪਾਂ ਫਸ ਗਏ, ਊਚ ਨੀਚ ਦੇ ਵਿੱਚ ਫਸ ਗਏ।
ਫਰਜ਼ੀ ਧਰਮਾਂ 'ਚ ਫਸ ਗਏ, ਧਰਮ ਨੂੰ ਸਮਝਿਆ ਨਹੀਂ। ਸਰਬ ਧਰਮੇ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰ। ਸ੍ਰੇਸ਼ਟ ਧਰਮ ਹੈ ਹਰ ਕੋ ਨਾਮ, ਬਾਣੀ ਹਰ ਕਥਾ ਹੈ। ਜੋ ਇਹਨੂੰ ਸੁਣੂਗਾ ਉਹ ਅਮਰ ਹੋ ਜਾਊਗਾ। ਪਰ ਉਹ ਆਪਣਾ ਵਿਸ਼ਾ ਹੀ ਨਹੀਂ ਹੈਗਾ। ਆਪਾਂ ਤਾਂ ਮਾਇਆ ਮੰਗਣ ਜਾਂਦੇ ਹਾਂ। ਮਾਇਆ ਸਾਡੇ ਮੰਗਣ ਨਾਲ ਥੋੜ੍ਹੀ ਆਉਂਦੀ ਹੈ ਭਾਈ। ਸਾਡੇ ਮੰਗਣ ਨਾਲ ਆਉਂਦੀ ਫਿਰ ਕੰਮ ਕਾਰ ਕਾਹਨੂੰ ਕਰਨੇ ਨੇ। ਰਹਾਉ। ਨਾ ਇਹ ਗਿਰੀ ਨਾ ਉਦਾਸੀ, ਨਾ ਇਹ ਰਾਜਾ ਨਾ ਭੀਖ ਮੰਗਾਸੀ। ਨਾ ਇਹ ਗ੍ਰਹਿ ਹੈ, ਕਿਹੜਾ ਗ੍ਰਹਿ ਹੈ ਇਹਦਾ? ਫਿਰ ਤਾਂ ਬਹੁਤ ਗ੍ਰਹਿ ਇਹਦੇ ਘਰ ਗਿਣੇ ਜਾਣਗੇ। ਉਦਾਸੀ ਹੈ, ਨਾ ਇਹ ਰਾਜ ਹੈ, ਨਾ ਭੀਖ ਆ, ਭਿਖਾਰੀ ਹੈ। ਇਹ ਕੌਣ ਹੈ ਫਿਰ ਇਹ? ਨਾ ਇਸ ਪਿੰਡ ਨਾ ਰਕਤ ਰਾਤੀ। ਉਹ ਸਰੀਰ ਨੂੰ ਅਸੀਂ ਸਮਝੀ ਜਾਂਦੇ ਹਾਂ, ਇਹਦਾ ਪਿੰਡ ਜਿਹੜਾ ਰਕਤ ਦਾ ਉਹ ਨਹੀਂ ਹੈਗਾ ਇਹਦਾ। ਨਾ ਇਹੋ ਬ੍ਰਾਹਮਣ ਨਾ ਇਹ ਖਾਤੀ। ਫਿਰ ਜਾਨਵਰਾਂ ਦੇ ਵੀ ਨਾਂ ਹੋਣਗੇ ਭਾਈ, ਫਿਰ ਉਹਨਾਂ ਦੇ ਵਿੱਚ ਵੀ ਊਚ ਨੀਚ ਹੋਊਗੀ। ਨਹੀਂ, ਬਸ ਇਹਨੂੰ ਸਮਝਣ ਦੀ ਲੋੜ ਹੈ ਭਾਈ। ਨਾ ਉਹ ਤਪਾ ਕਹਾਵੇ ਸੇਖ, ਨਾ ਇਹ ਤਪਾ ਵਾ, ਤਪਾ ਵੀ ਕੋਈ ਹੋਰ ਹੀ ਹੈ, ਸੇਖ ਵੀ ਹੋਰ ਹੈ। ਨਾ ਇਹ ਜੀਵੇ ਨਾ ਮਰਦਾ ਦੇਖ, ਨਾ ਇਹ ਕਿਸੇ ਨੇ ਦੇਖਿਆ ਜਿਉਂਦਾ ਨਾ ਮਰਦਾ ਦੇਖਿਆ ਵਾ, ਨਾ ਆਉਂਦਾ ਦੇਖਿਆ ਨਾ ਜਾਂਦਾ ਦੇਖਿਆ। ਇਸ ਮਰਤੇ ਕੋ ਜੋ ਰੋਵੇ, ਇਸ ਮਰਤੇ ਕੋ ਜੋ ਕੋਊ ਰੋਵੇ, ਜੋ ਰੋਵੇ ਸੋਈ ਪਤਕ ਹੋਵੇ। ਸੱਚਖੰਡ ਵਾਲੇ ਸਾਰੇ ਇਹਨੂੰ ਪਾਗਲ ਕਹਿਣਗੇ। ਤੁਸੀਂ ਕਿਹਨੂੰ ਰੋਂਦੇ ਹੋ? ਸਰੀਰ ਨੂੰ ਰੋਂਦੇ ਹੋ। ਉਹ ਤਾਂ ਨਾ ਆਉਂਦਾ ਦੇਖਿਆ ਨਾ ਜਾਂਦਾ ਦੇਖਿਆ, ਨਾ ਉਹ ਮਰਿਆ ਵਾ। ਮਰੇ ਨੂੰ ਰੋਈਦਾ ਹੁੰਦਾ। ਸੰਤ ਮੂਏ ਕਿਆ ਰੋਈਏ ਜੋ ਆਪਣੇ ਗ੍ਰਹਿ ਜਾਏ। ਸੰਤ ਮਰੇ ਤਾਂ ਥੋੜ੍ਹੀ ਰੋਈਦਾ ਹੁੰਦਾ। ਰੋਵੋ ਸਾਕਤ ਬਾਪਰੇ ਜੋ ਹਾਟੇ ਹਾਟ ਪਕਾਏ। ਇਹ ਮਰਨ ਜੂਨੀਆਂ 'ਚ ਘੁੰਮਦਾ ਹੈ। ਸੰਤ ਤਾਂ ਆਪਦੇ ਘਰ ਜਾਂਦਾ, ਪਰ ਉਹਨੂੰ ਨਹੀਂ ਆਪਾਂ ਸਮਝਿਆ ਸੰਤ ਹੈ ਕੀ ਹੈ। ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਬੜਭਾਗੀ ਪਾਵੇ। ਸੰਤ ਕਾ ਮਾਰਗ ਹੈ, ਕੋਈ ਵੱਡੇ ਭਾਗਾਂ ਵਾਲੇ ਪੌੜੀ ਚੜ੍ਹਦਾ, ਧਰਮ ਗਿਆਨ ਲੈਣਾ ਆਪਾਂ। ਗੁਰਪ੍ਰਸਾਦ ਮੈਂ ਡਗਰੋ ਪਾਇਆ, ਇਹ ਹੈ ਬਹੁਤ ਗੰਭੀਰਤਾ ਵਾਲਾ ਗਹਿਰਾ ਰਾਹ। ਇਹ ਹਮੇਸ਼ਾ ਹੀ ਖੁੱਲ੍ਹਾ ਰਹਿੰਦਾ ਵਾ। ਕਿਹਨਾਂ ਖਾਤਰ? ਜਿਹੜੇ ਗੁਰੂ ਭਗਤਾਂ ਦੇ ਦਰਸਾਏ ਰਾਹ 'ਤੇ ਚੱਲਦੇ ਨੇ। ਇਹ ਸੰਤ ਲੋਕ ਨੂੰ ਜਾਣਾ ਆਪਾਂ। ਇਹ ਗੁਰਪ੍ਰਸਾਦ ਗਿਆਨ ਤੋਂ ਬਿਨਾਂ ਨਹੀਂ ਪ੍ਰਾਪਤੀ। ਹੁਣ ਡਗਰੋ ਰਸਤਾ ਪਾਇਆ, ਜੀਵਨ ਮਰਨ ਦੋ ਮਿਟਾਇਆ, ਦੋਨੇ ਮਿਟ ਜਾਂਦੇ ਆ ਇਹ ਜਿਹੜੇ ਰਾਹ 'ਤੇ ਚੱਲਦੇ ਨੇ। ਕਹੋ ਕਬੀਰ ਇਹ ਰਾਮ ਕੀ ਅੰਸ਼, ਇਹ ਰਾਮ ਦੀ ਅੰਸ਼ ਹੈ, ਰਾਮ ਨਹੀਂ ਹੈਗਾ, ਉਹ 'ਚ ਪੈਦਾ ਹੋਈ ਹੋਈ ਹੈ। ਜਸ ਕਾਗਜ਼ ਪਰ ਮਿਟੇ ਨਾ ਮੰਸ। ਜਿਵੇਂ ਕਾਗਜ਼ ਦੇ ਉੱਪਰ ਆਪਾਂ ਸਿਆਹੀ ਨਾਲ ਲਿਖ ਦਈਏ ਫਿਰ ਕਿਵੇਂ ਉਹ ਮਿਟੂਗਾ? ਅਸੀਂ ਇਹਨੂੰ ਸਮਝਣ ਦੀ ਲੋੜ ਆ ਭਾਈ। ਇਵੇਂ ਜਦੋਂ ਹੈ ਹੀ ਉਹਦੀ ਅੰਸ਼ ਹੈ, ਅਮਿੱਟ ਹੈ, ਉਹ ਹੁਕਮ ਅਕੱਟ ਹੈ, ਆਤਮਾ ਜੰਮਦੀ ਮਰਦੀ ਨਹੀਂ। ਫਿਰ ਜਦੋਂ ਜੰਮਦੀ ਮਰਦੀ ਨਹੀਂ, ਫਿਰ ਉਹਦਾ ਜਨਮ ਕਿਵੇਂ ਹੋ ਗਿਆ? ਬਸ ਇਹਨੂੰ ਸਮਝਣ ਦੀ ਲੋੜ ਹੈ। ਨਾ ਕਿਛ ਜਨਮੇ ਨਾ ਕਿਛ ਮਰੇ, ਆਪਣ ਚਲਤ ਆਪ ਹੀ ਕਰੇ। ਆਓ ਸਾਰੇ ਮਿਲ ਕੇ ਆਪਾਂ ਇਹ ਵਿਚਾਰਧਾਰਾ ਨਾਲ ਜੁੜੇ ਰਹੀਏ ਔਰ ਚੱਲਦੇ ਰਹੀਏ, ਇੱਕ ਦਿਨ ਆਪਦੇ ਘਰ ਪਹੁੰਚ ਜਾਂਗੇ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।